ਇੰਨੀਆਂ ਸਟੂਡੈਂਟ ਜਥੇਬੰਦੀਆਂ ਦੇ ਨਾਲ ਕੰਮ ਕਰਦੇ ਆ, ਸਟੂਡੈਂਟ ਜਥੇਬੰਦੀਆਂ 'ਚ ਕੰਮ ਕਰਦੇ ਬੱਚਿਆਂ ਦੇ ਘਰਾਂ ਦੇ ਵਿੱਚ ਹੀ ਅੱਜ ਰੇਡਾਂ ਵੱਜੀਆਂ। ਤੇ ਗੱਲਬਾਤ ਲਈ ਬਾਈ ਮੰਗਾ ਆਜ਼ਾਦ ਸਾਡੇ ਨਾਲ। ਹਾਂਜੀ ਬਾਈ, ਕਿਵੇਂ ਦੇਖਦੇ ਹੋ ਇੱਕ ਸਟੂਡੈਂਟ ਆ ਜਿਹੜੇ ਅ, ਜਥੇਬੰਦੀਆਂ ਦੇ ਵਿੱਚ ਕੰਮ ਕਰਦੇ ਆ ਕਿ ਬੱਚਿਆਂ ਨੂੰ ਇੱਕ ਕਹਿੰਦੇ ਆ ਵੀ ਸੇਧ ਵੱਲ ਜਾਂ ਆਪਦੇ ਹੱਕਾਂ ਦੇ ਲਈ ਗੱਲ ਕਰਦੇ ਆ, ਤੇ ਉਹਨਾਂ ਦੇ ਘਰਾਂ 'ਚ ਐਨਆਈਏ ਦੀਆਂ ਰੇਡਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਐਨਆਈਏ ਜਿਹੜੀ ਗੁੰਡਾਗਰਦੀ ਕਰ ਰਹੀ ਹੈ ਪੰਜਾਬ ਦੇ ਵਿੱਚ, ਪੰਜਾਬ 'ਚ ਲਗਾਤਾਰ ਉਹਨਾਂ ਘਰਾਂ 'ਚ ਰੇਡਾਂ ਹੋ ਰਹੀਆਂ ਨੇ ਜਿਹੜੇ ਕੋਈ ਕਿਸਾਨਾਂ ਦੀ ਆਰਗੇਨਾਈਜੇਸ਼ਨ ਨੂੰ ਡੀਲ ਕਰਦੇ ਆ, ਉਹਨਾਂ ਆਗੂਆਂ ਦੇ ਘਰਾਂ 'ਚ ਰੇਡਾਂ ਹੋ ਰਹੀਆਂ ਜਿਹੜੇ ਲੋਕਾਂ ਨੇ ਸਿਆਣੇ ਕਰਦੇ ਆ, ਉਹਨਾਂ ਬੁੱਧੀਜੀਵੀਆਂ ਦੇ, ਉਹਨਾਂ ਲੇਖਕਾਂ ਦੇ ਘਰਾਂ 'ਚ ਰੇਡਾਂ ਹੋ ਰਹੀਆਂ ਨੇ। ਅੱਜ ਪੰਜਾਬ 'ਚ ਦੋ ਰੇਡਾਂ ਜਿਹੜੀਆਂ ਕਨਫਰਮ ਨੇ। ਦਮਨਪ੍ਰੀਤ ਸਿੰਘ ਜਿਹੜਾ ਮੁੰਡਾ ਐਸਐਫਐਸ 'ਚ ਕੰਮ ਕਰਦਾ, ਯੂਨੀਵਰਸਿਟੀ ਪੜ੍ਹਦਾ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਉਹਨਾਂ ਨੇ ਉੱਥੇ ਚੋਣ ਲੜੀ, ਚੋਣ ਜਿੱਤ ਕੇ ਵੀ ਵਿਦਿਆਰਥੀਆਂ ਦੇ ਹੱਕਾਂ ਦੇ ਲਈ ਆਪਦੀ ਆਵਾਜ਼ ਆ ਜਿਹੜੀ ਬੁਲੰਦ ਕਰਦੇ ਆ। ਦੂਜੀ ਰੇਡ ਜਿਹੜੀ ਮੁਕਤਸਰ ਜ਼ਿਲ੍ਹੇ ਦੇ ਵਿੱਚ ਸਾਡੇ ਸਾਥੀ ਹਰਵੀਰ ਕੌਰ ਗੰਧੜ, ਪੂਰਾ ਪਰਿਵਾਰ ਹੀ ਸੰਘਰਸ਼ੀਲ ਆ। ਹਰਵੀਰ ਸਾਡੇ ਨਾਲ ਪੰਜਾਬ ਸਟੂਡੈਂਟ ਯੂਨੀਅਨ 'ਚ ਆ। ਨੌਦੀਪ ਕੌਰ ਹੁਣੀ ਪਹਿਲਾਂ ਵੀ ਕਿਸਾਨ ਅੰਦੋਲਨ ਸਮੇਂ ਜੇਲ੍ਹ ਜਾ ਕੇ ਆਏ ਆ। ਸਾਡੇ ਆਂਟੀ ਜੀ ਪੰਜਾਬ ਖੇਤ ਮਜ਼ਦੂਰ ਯੂਨੀਅਨ 'ਚ ਕੰਮ ਕਰਦੇ ਨੇ। ਇਹ ਸਮੁੱਚਾ ਪਰਿਵਾਰ ਸੰਘਰਸ਼ੀਲ ਪਰਿਵਾਰ ਆ। ਦੂਜੀ ਰੇਡ ਜਿਹੜੀ ਇਹਨਾਂ ਦੇ ਘਰੇ ਹੋਈ ਆ। ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਐਨਆਈਏ ਜਿਹੜੀ ਕੇਂਦਰ ਸਰਕਾਰ ਦਾ ਪਿੰਜਰੇ ਦਾ ਤੋਤਾ ਕਿਹਾ ਜਾਂਦਾ, ਕੇਂਦਰ ਸਰਕਾਰ ਜਿਹੜੀ ਇੱਕ ਫਾਸ਼ੀਵਾਦੀ ਨੀਤੀ ਤੇ ਲੋਕਾਂ ਨੂੰ ਦਬਾਉਣ ਦੀ ਨੀਤੀ ਤੇ ਚੱਲ ਰਹੀ ਆ, ਤੇ ਮੋਦੀ ਸਰਕਾਰ ਜਿਹੜੀ ਇਹ ਚਾਹੁੰਦੀ ਆ ਕਿ ਸਾਰਾ ਕੁਝ ਕਾਰਪੋਰੇਟ ਦੇ ਹਵਾਲੇ ਕੀਤਾ ਜਾ ਸਕੇ। ਜਿਹੜੇ ਵੀ ਲੋਕ ਮਜ਼ਦੂਰਾਂ ਨੂੰ ਇਕੱਠੇ ਕਰਦੇ ਆ, ਜਿਹੜੇ ਵੀ ਲੋਕ ਕਿਸਾਨਾਂ ਨੂੰ ਇਕੱਠੇ ਕਰਦੇ ਆ, ਵਿਦਿਆਰਥੀਆਂ ਨੂੰ ਇਕੱਠੇ ਕਰਦੇ ਆ, ਉਹਨਾਂ ਦੇ ਖਿਲਾਫ ਆ ਜਿਹੜੀ ਐਨਆਈਏ ਹਮੇਸ਼ਾ ਭੁਗਤਦੀ ਆਈ ਆ। ਤੇ ਔਰ ਇਹ ਬੜੀ ਸ਼ਰਮ ਦੀ ਗੱਲ ਆ ਕਿ ਜਿਹੜੀ ਕੇਂਦਰ ਦੀ ਏਜੰਸੀ ਆ ਐਨਆਈਏ, ਪੰਜਾਬ ਸਰਕਾਰ ਜਿਹੜੀ ਆਪਣੇ ਆਪ ਨੂੰ ਫੈਡਰਲ ਢਾਂਚੇ ਦੀ ਰਾਖਾ ਕਹਾਉਂਦੀ ਆ, ਉਹਨਾਂ ਦੀ ਜਾਣਕਾਰੀ ਤੋਂ ਬਿਨਾਂ, ਪੰਜਾਬ ਸਰਕਾਰ ਦੀ ਜਾਣਕਾਰੀ ਤੋਂ ਬਿਨਾਂ, ਉਹਨਾਂ ਦੀ ਮਿਲੀ ਮਿਲੀ ਭੁਗਤ ਤੋਂ ਬਿਨਾਂ ਇੱਥੇ ਰੇਡ ਹੋ ਹੀ ਨਹੀਂ ਸਕਦੀ। ਇਸ ਕਰਕੇ ਭਗਵੰਤ ਮਾਨ ਜਿਹੜਾ ਆਪਣੇ ਆਪ ਨੂੰ ਵਿਰੋਧ ਦਰਜ ਕਰਵਾਉਣ ਲਈ ਤਾਂ ਕੇਂਦਰ ਦੇ ਖਿਲਾਫ ਕਹਾਉਂਦਾ, ਪਰ ਅੱਜ ਸੰਘੀ ਢਾਂਚੇ ਦੀ ਸੰਘੀ ਘੁੱਟੀ ਆ ਐਨਆਈਏ ਨੇ। ਇਹਨਾਂ ਨੂੰ ਬਿਨਾਂ ਪੁੱਛੇ, ਇਹਨਾਂ ਨੂੰ ਬਿਨਾਂ ਦੱਸਿਆਂ ਕੇਂਦਰ ਦੀ ਜਾਂਚ ਏਜੰਸੀ ਲਿਆ ਕੇ ਸਾਡੇ ਜ਼ਿਲ੍ਹੇ 'ਚ ਬਿਠਾਤੀ, ਪਿੰਡਾਂ 'ਚ ਬਿਠਾਤੀ, ਰੇਡਾਂ ਹੋ ਰਹੀਆਂ ਨੇ। ਪੰਜਾਬ ਸਰਕਾਰ ਦੀ ਤੇ ਕੇਂਦਰ ਸਰਕਾਰ ਦੀ ਸਖਤ ਜਿਹੜੀ ਨਿਖੇਧੀ ਆ ਉਹ ਕਰਦੇ ਆ।
ਸਟੂਡੈਂਟਾਂ ਨੂੰ ਬਾਈ ਜੀ, ਜਿਵੇਂ ਅੱਜ ਗੱਲ ਕਰਦੇ ਸੀ, ਪਰਿਵਾਰ ਨਾਲ ਗੱਲ ਵੀ ਇਹ ਤੋਂ ਪਹਿਲਾਂ ਕੀਤੀ ਆ, ਪਰਿਵਾਰ ਦੇ ਵਿੱਚ ਜਿਹੜੇ ਬੱਚੇ ਆ, ਸਟੂਡੈਂਟ ਆ, ਉਹਨਾਂ ਨੂੰ ਗ੍ਰਿਫਤਾਰ ਹੋਣ ਦੀ ਗੱਲ ਵੀ ਕਰਦੇ ਸੀ ਵੀ ਸਟੂਡੈਂਟਾਂ ਨੂੰ ਗ੍ਰਿਫਤਾਰ ਕੀ ਉਹਨਾਂ ਦੇ ਇਹੋ ਜਿਹਾ ਕਿਸ ਤਰ੍ਹਾਂ ਦੇ ਗੁਨਾਹ ਜਿਹੜੇ ਅੱਜ ਉਹ ਐਨਆਈਏ ਦੀਆਂ ਟੀਮਾਂ ਉਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੁੰਦੀਆਂ?
ਦੇਖੋ, ਨਾ ਤਾਂ ਇਹਨਾਂ ਨੇ ਗ੍ਰਿਫਤਾਰ ਕਰਨਾ ਅੰਬਾਨੀ ਵਰਗਿਆਂ ਨੂੰ, ਨਾ ਅਡਾਨੀ ਵਰਗਿਆਂ ਨੂੰ, ਉਹਨਾਂ ਦੇ ਤਾਂ ਇਹ ਪਾਲਤੂ ਕੁੱਤੇ ਆ। ਠੀਕ ਆ, ਪਿਛਲੇ ਦਿਨੀ ਤਿੰਨ ਹਜ਼ਾਰ ਕਰੋੜ ਰੁਪਏ ਦੀ ਹੈਰਨ ਫੜੀ ਗਈ ਅਡਾਨੀ ਦੀ ਬੰਦਰਗਾਹ ਤੋਂ। ਸ਼ਰੇਆਮ ਇਹਨਾਂ ਨੂੰ ਪਤਾ ਤਿੰਨ ਹਜ਼ਾਰ ਕਰੋੜ ਰੁਪਏ ਦਾ ਇੱਕ ਵੱਡਾ ਕੰਟੇਨਰ ਫੜਿਆ ਗਿਆ, ਪੰਜ ਗ੍ਰਿਫਤਾਰੀਆਂ ਹੋਈਆਂ ਉਹਦੇ 'ਚ। ਉਹ ਕਿਸੇ ਨੇ ਉਹਨੂੰ ਨਹੀਂ ਪੁੱਛਿਆ ਵੀ ਕਿੱਥੋਂ ਆਈ ਇੰਨੀ ਵੱਡੀ ਹੈਰੋਇਨ ਦੀ ਖੇਪ, ਤੇਰੇ ਪੋਰਟ ਤੇ ਕੀ ਕਰਦੀ ਸੀ, ਉਹਨੂੰ ਕਿਸੇ ਨੇ ਉਹਦੀ ਇਨਵੈਸਟੀਗੇਸ਼ਨ ਨਹੀਂ ਕਰੀ। ਤੇ ਜੇ ਕੋਈ ਸਾਡੇ ਸੰਘਰਸ਼ੀਲ ਵਿਦਿਆਰਥੀ ਨੇ, ਉਹਨਾਂ ਦੇ ਪਰਚੇ ਪਾਉਣ ਦੀ ਗੱਲ ਕਰਦੇ ਆ, ਉਹਨਾਂ ਨੂੰ ਧਮਕੀਆਂ ਦੇਣ ਦੀ ਗੱਲ ਕਰਦੇ ਆ, ਸਿੱਧੀ ਤੇ ਸਿੱਧੀ ਉਹਨਾਂ ਲੋਕਾਂ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਆ, ਉਹਨਾਂ ਲੋਕਾਂ ਨੂੰ ਦੱਬਣ ਦੀ ਕੋਸ਼ਿਸ਼ ਆ ਜਿਹੜੀ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਬੋਲਦੇ ਆ।
ਤੇ ਅਗਲਾ ਸੰਘਰਸ਼ ਆਪਣਾ ਕਿਸ ਤਰ੍ਹਾਂ ਦਾ ਰਹੂਗਾ?
ਅਗਲਾ ਸੰਘਰਸ਼ ਅਸੀਂ ਇਕੱਠੇ ਹੋ ਰਹੇ ਆ।
ਬਹੁਤ ਸਾਰੀਆਂ ਜਥੇਬੰਦੀਆਂ ਇੱਥੇ ਪਹੁੰਚ ਚੁੱਕੀਆਂ, ਆਸੇ-ਪਾਸੇ ਲੋਕਾਂ ਨੂੰ ਪਤਾ ਲੱਗ ਗਿਆ। ਲੱਖੇ ਵਾਲੀ ਥਾਣੇ ਦਾ ਅਸੀਂ ਘਿਰਾਓ ਕਰ ਰਹੇ ਹਾਂ। ਸਾਨੂੰ ਜਾਣਕਾਰੀ ਮਿਲੀ ਆ ਕਿ ਉੱਥੇ ਜਿਹੜੀ ਟੀਮ ਇਹਨਾਂ ਦੀ ਬੈਠੀ ਆ। ਹੁਣ ਵੀ ਇਹ ਧਮਕੀ ਦੇ ਕੇ ਗਏ ਆ ਰਾਮਪਾਲ ਨੂੰ ਕਿ ਉੱਥੇ ਆ ਜਾਓ, ਨਹੀਂ ਤਾਂ ਤੁਹਾਨੂੰ ਅਰੈਸਟ ਕਰਾਂਗੇ, ਤੁਹਾਡਾ ਅਰੈਸਟ ਵਾਰੰਟ ਲਿਆਵਾਂਗੇ। ਲਖਨਊ ਦਾ ਕੋਈ ਝੂਠਾ ਕੇਸ ਆ, ਇੱਕ ਸੌ ਪੈਂਹਠ ਦੀ ਜਿਹੜੀ ਯੂਏਪੀਏ ਦੀ ਧਾਰਾ ਤਹਿਤ ਇਹਨਾਂ ਦੇ ਪਰਿਵਾਰ ਦੀ ਖੱਜਲ ਖਰਾਬੀ ਕੀਤੀ ਜਾ ਰਹੀ ਹੈ। ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਵੀ, ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ ਕੇਂਦਰ ਸਰਕਾਰ ਨੂੰ ਵੀ ਕਿ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਇਹ ਲੋਕ ਨਾ ਦਬੇ ਆ, ਪੰਜਾਬ ਦੇ ਲੋਕ ਨਾ ਦਬਣਗੇ। ਤੇ ਜੇ ਤੁਸੀਂ ਮੁੜ ਕੇ ਇਸ ਪਰਿਵਾਰ ਵੱਲ ਜਾਂ ਇਸ ਘਰ ਵੱਲ ਮੂੰਹ ਕਰਨ ਦੀ ਜੁਰਤ ਕਰੀ, ਤੁਹਾਡਾ ਅਸੀਂ ਘਿਰਾਓ ਕਰਾਂਗੇ, ਤੁਹਾਨੂੰ ਓਨਾ ਟਾਈਮ ਛੱਡਾਂਗੇ ਨਹੀਂ ਇੱਥੇ। ਇਸ ਕਰਕੇ ਅਸੀਂ ਹੁਣ ਅਗਲਾ ਪ੍ਰੋਗਰਾਮ ਇਹ ਆ ਕਿ ਅਸੀਂ ਇਕੱਠ ਸੱਦਿਆ ਜਥੇਬੰਦੀਆਂ ਦਾ ਤੇ ਹੁਣ ਅਸੀਂ ਲੱਖੇ ਵਾਲੀ ਥਾਣੇ ਦਾ ਜਿਹੜਾ ਘਿਰਾਓ ਕਰਨ ਜਾ ਰਹੇ ਹਾਂ। ਉਹ ਜਿਹੜੀ ਸਾਨੂੰ ਜਾਣਕਾਰੀ ਮਿਲੀ ਹੈ ਕਿ ਉੱਥੇ ਬੁਲਾਇਆ ਰਾਮਪਾਲ ਨੂੰ, ਉਹ ਉੱਥੇ ਇਹਨਾਂ ਨੂੰ ਧਮਕੀ ਦੇ ਕੇ ਗਏ ਆ। ਆ ਤੁਸੀਂ ਆਸੇ-ਪਾਸੇ ਨਿਗਾਹ ਮਾਰ ਕੇ ਦੇਖ ਲਈ ਹੋਣੀ ਆ, ਘਰ ਦਾ ਕੋਈ ਕੋਨਾ ਨਹੀਂ ਛੱਡਿਆ, ਬਿਸਤਰੇ ਤੱਕ ਨਹੀਂ ਛੱਡੇ। ਛੋਟਾ ਬੱਚਾ ਨਵਰਾਜ ਜਿਹੜਾ ਤੀਜੀ ਚੌਥੀ ਕਲਾਸ 'ਚ ਪੜ੍ਹਦਾ, ਉਹਦੀਆਂ ਕਿਤਾਬਾਂ ਫਰੋਲਤੀਆਂ, ਉਹਦੇ ਕੱਪੜੇ ਫਰੋਲਤੇ, ਬੈੱਡ ਪੱਟ ਕੇ ਸੱਟ ਕੇ ਜਿਹੜੀ ਗੁੰਡਾਗਰਦੀ ਕੀਤੀ ਆ, ਇਹਦਾ ਜਵਾਬ ਅਸੀਂ ਜਿਹੜਾ ਇਕੱਠੇ ਹੋ ਕੇ ਦੇਣਾ ਚਾਹੁੰਦੇ ਆ। ਹੁਣ ਸਾਡਾ ਅਗਲਾ ਐਕਸ਼ਨ ਥਾਣੇ ਦਾ ਘਿਰਾਓ ਕਰਨ ਦਾ।
ਬਹੁਤ ਵਧੀਆ।
ਸਾਡੇ ਜ਼ਿਲ੍ਹੇ ਦੇ ਆਗੂ ਆਏ ਜੀ ਬਿੱਟੂ ਮੱਲਣ ਜੀ।